ਹੁਣ ਪ੍ਰਾਪਰਟੀ ਡੀਲਰ ਤੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਪੁਰਾਣਾ ਨੈਟਵਰਕ ਦੁਖੀ ਹੋਏ ਵਿਅਕਤੀ ਨੇ ਪਹਿਲਾਂ ਮਾਰੀ ਆਪਣੇ ਜਿਗਰੀ ਯਾਰ ਨੂੰ ਗੋਲੀ ਤੇ ਫਿਰ ਆਪਣੇ ਆਪ ਗੋਲੀ ਮਾਰ ਕੇ ਕੀਤਾ ਖਤਮ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਪਹੂਵਿੰਡ ਵਿਖੇ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ ਵਿਅਕਤੀ ਵੱਲੋਂ ਪ੍ਰਾਪਰਟੀ ਡੀਲਰ ਵੱਲੋਂ ਠੱਗੀ ਮਾਰਨ ਤੋਂ ਦੁਖੀ ਹੋਣ ਦੇ ਚਲਦਿਆਂ ਪਹਿਲਾਂ ਆਪਣੇ ਜਿਗਰੀ ਯਾਰ ਨੂੰ ਗੋਲੀ ਮਾਰੀ ਤੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲੈਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਮਨਦੀਪ ਸਿੰਘ ਵਾਸੀ ਰਾਜੂਕੇ ਵਜੋਂ ਹੋਈ ਹੈ, ਜਦਕਿ ਜ਼ਖਮੀ ਹੋਏ ਵਿਅਕਤੀ ਦੀ ਪਹਿਚਾਣ ਸ਼ਿੰਦੂ ਸਿੰਘ ਵਾਸੀ ਪਹੂਵਿੰਡ ਵਜੋਂ ਹੋਈ ਹੈ। ਉਧਰ ਇਸ ਮਾਮਲੇ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਥਾਣਾ ਭਿੱਖੀਵਿੰਡ ਦੇ ਮੁਖੀ ਐਸਐਚਓ ਹਰਪ੍ਰੀਤ ਸਿੰਘ ਵਿਰਕ ਨੇ ਦੱਸਿਆ ਕਿ ਮ੍ਰਿਤਕ ਮਨਦੀਪ ਸਿੰਘ ਵਾਸੀ ਰਾਜੂਕੇ ਨੇ ਪ੍ਰਾਈਵੇਟ ਪ੍ਰਾਪਰਟੀ ਡੀਲਰ ਪ੍ਰਭਜੀਤ ਸਿੰਘ ਅਤੇ ਪਰਮਜੀਤ ਸਿੰਘ ਪਾਸੋਂ ਤਕਰੀਬਨ ਪੰਜਾਹ ਲੱਖ ਰੁਪਏ ਲੈਣੇ ਸਨ ਅਤੇ ਉਕਤ ਵਿਅਕਤੀਆਂ ਵੱਲੋਂ ਪੈਸੇ ਨਾ ਦੇਣ ਦੇ ਚਲਦਿਆਂ ਦੁਖੀ ਹੋਏ ਮਨਦੀਪ ਸਿੰਘ ਮੰਨਾ ਨੇ ਪਹਿਲਾਂ ਆਪਣੇ ਜਿਗਰੀ ਯਾਰ ਨੂੰ ਗੋਲੀ ਮਾਰੀ ਅਤੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਦੀ ਹੈ, ਜਿਸ ਸੰਬੰਧੀ ਪਰਿਵਾਰ ਦੇ ਬਿਆਨ ਕਲਮਬੰਦ ਕਰਕੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਅਤੇ ਮੁਲਜ਼ਮਾਂ ਦੀ ਭਾਲ ਛਾਪੇਮਾਰੀ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਅੰਕਲ ਜੀ?
ਜਗਰਾਜ ਸਿੰਘ।
ਕਿਹੜਾ ਪਿੰਡ ਹੈ?
ਉਹ ਬੰਦੇ।
ਇੱਕ ਇੱਥੇ ਕਤਲ ਹੋਇਆ ਪਹੂਵਿੰਡ ਬੈਕਾਂ ਦੇ ਉੱਤੇ, ਕੀ ਮਸਲਾ ਸੀ ਉਹ ਸਾਰਾ?
ਮਸਲਾ ਮੈਂ ਆਪ ਜੀ ਇਸ ਪਿੰਡੋਂ ਮੈਨੂੰ ਆਏ ਤੋਂ ਪਤਾ ਲੱਗਾ ਵੀ ਇੱਥੇ ਕੋਈ ਮੁੰਡਾ ਸੀ ਮਨਦੀਪ ਰਾਜੋ ਦਾ, ਉਹ ਆਇਆ ਸੀ ਇੱਥੇ ਤੇ ਉਹ ਇੱਥੇ ਕੋਈ ਯਾਰ ਬੇਲੀ ਸੀ ਇਹ ਛਿੰਦਾ ਤੇ ਤੇ ਗੋ- ਗੋਲੀ ਚੱਲੀ ਹੈ ਤੇ ਗੋਲੀ ਚੱਲੀ ਤੋਂ ਪਤਾ ਲੱਗਿਆ ਜੀ ਉਹਨੇ ਗੋਲੀ ਮਾਰ ਲਈ ਆਪਣੇ ਆਪ ਨੂੰ। ਪਹਿਲੋਂ ਛਿੰਦੇ ਨੇ ਮਾਰਤੀ ਹੈ, ਮੁੜ ਕੇ ਉਹਨੇ ਆਪਣੇ ਆਪ ਨੂੰ ਮਾਰ ਲਈ ਹੈ।
ਕਾਰਨ ਪਤਾ ਲੱਗਾ ਵੀ ਗੋਲੀ ਮਨਦੀਪ ਨੇ ਸ਼ਿੰਦੇ ਨੂੰ ਕਿਉਂ ਮਾਰੀ?
ਨਹੀਂ ਜੀ, ਉਹ ਕਰਨ ਦਾ ਨਹੀਂ ਉਹ ਪਤਾ।
ਤੇ ਫਿਲਹਾਲ ਜਿਹੜਾ ਹੁਣ ਜਿਹੜੀ ਡੈੱਡ ਬੋਡੀ ਉਹ ਪੁਲਿਸ ਲੈ ਗਈ ਹੈ।
ਉਹ ਪੁਲਿਸ ਲੈ ਗਈ ਰਾਤੀ ਗਿਆਰਾਂ ਕੁ ਵਜੇ।
ਤੇ ਜਿਹੜਾ ਦੂਸਰਾ ਬੰਦਾ ਹੈ ਉਹ ਕਿਸ ਤਰ੍ਹਾਂ?
ਉਹ ਸੀਰੀਅਸ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ?
ਇਹ ਸਾਢੇ ਸੱਤ ਵਜੇ।
ਕੀ ਨਾ ਭਾਜੀ?
ਮੇਰਾ ਨਾਮ ਗੁਰਪਿੰਦਰ ਹੈ।
ਕਿਹੜਾ ਪਿੰਡ ਹੈ?
ਪਿੰਡ ਪਹੂਵਿੰਡ ਦਾ।
ਇੱਥੇ ਇੱਕ ਪਹੂਵਿੰਡ ਦੇ ਵਿੱਚ ਕਤਲ ਹੋਇਆ ਹੈ ਤੇ ਇੱਕ ਬੰਦਾ ਜਿਹੜਾ ਆ ਉਹਨੂੰ ਗੋਲੀ ਮਾਰ ਕੇ ਪਹਿਲਾਂ ਤੇ ਮੁੜ ਕੇ ਆਪਣੇ ਆਪ ਨੂੰ ਮਾਰੀ, ਕੀ ਮਾਮਲਾ ਕੀ ਹੈ ਉਹ ਸਾਰਾ?
ਮਾਮਲਾ ਤੇ ਸ਼ਿੰਦੇ ਦਾ ਕੋਈ ਯਾਰ ਦੋਸਤ ਸੀ ਕੋਈ, ਕਿਤੇ ਕੋਈ ਝਗੜਾ ਆਇਆ ਇਹਦੇ ਸ਼ਿੰਦੇ ਨੂੰ ਫੋਨ, ਉਹ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਬੇਟੇ ਦਾ ਫੋਨ ਆਇਆ ਸੀ ਕਿ ਚਾਚੂ ਨੂੰ ਲੈ ਕੇ ਆਓ। ਉਹ ਇੱਥੇ ਲੈ ਕੇ ਆਇਆ ਤੇ ਮੁੜ ਕੇ ਸ਼ਿੰਦੇ ਦੇ ਉਹਨੇ ਗੋਲੀ ਮਾਰਤੀ। ਸ਼ਿੰਦਾ ਅਜੇ ਸੀਰੀਅਸ ਆ, ਉਹਨੂੰ ਹਸਪੀਟਲ ਲੈ ਗਏ ਰਾਤ, ਮੁੜ ਕੇ ਆਪਣੇ ਆਪ ਦੇ ਉਹਨੇ ਗੋਲੀ ਮਾਰ ਲਈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਜਿਹੜਾ ਮਾਰਨ ਵਾਲਾ ਵਿਅਕਤੀ ਉਹਦਾ ਨਾਂ ਕੀ ਹੈ?
ਉਹਦਾ ਨਾਮ ਮਨਦੀਪ ਸਿੰਘ ਦੱਸਦੇ ਆ।
ਕਿਹੜਾ ਪਿੰਡ ਹੈ?
ਰਾਜੋ ਕੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ?
ਸਾਢੇ ਕੁ ਸੱਤ ਵਜੇ ਦੀ।
ਜਿਹੜੇ ਸਰ ਰਾਤੀ ਇੱਕ ਪਹੂਵਿੰਡ ਵਿਖੇ ਇੱਕ ਵਿਅਕਤੀ ਨੂੰ ਗੋਲੀ ਲੱਗੀ ਹੈ ਤੇ ਦੂਸਰੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਕੀ ਸਾਰਾ ਸਰ ਮਸਲਾ ਜੀ?
ਇਹਦੇ 'ਚ ਜੀ ਅ, ਪਹੂਵਿੰਡ ਪਿੰਡ ਇਹ ਆਇਆ ਸੀ। ਇੱਥੇ ਇਹਨੇ ਪੈਸੇ, ਰਾਜੋਕੇ ਦਾ ਰਹਿਣ ਵਾਲਾ ਮਨਦੀਪ ਮੰਨਾ ਜਿਹੜਾ ਮਰਨ ਵਾਲਾ ਵਾ, ਤੇ ਇਹ ਇਹਨੇ ਪੈਸੇ ਲੈਣੇ ਸੀ ਇੱਥੇ ਪਰਮਜੀਤ ਸਿੰਘ ਤੇ ਪ੍ਰਭਜੀਤ ਸਿੰਘ ਭਿੱਖੀਵਿੰਡ ਦੇ ਰਹਿਣ ਵਾਲੇ ਆ। ਇਹਨਾਂ ਨਾਲ ਇਕੱਠਾ ਕਾਰੋਬਾਰ ਕਰਦਾ ਸੀ ਪਹਿਲਾਂ ਪ੍ਰਾਪਰਟੀ ਦਾ, ਤੇ ਇਹਨਾਂ ਠੱਗੀ ਵੱਜ ਗਈ, ਉਹਨਾਂ ਨੇ ਕਿਤੇ ਠੱਗੀ ਮਾਰੀ ਆ। ਪੰਜਾਹ ਲੱਖ ਰੁਪਈਆ ਇਹਨਾਂ ਨੇ ਦੱਸਿਆ ਕਿ ਠੱਗੀ ਮੇਰੇ ਨਾਲ ਕਰੀਬ ਮਾਰੀ ਆ। ਇਹ ਕੱਲ੍ਹ ਕਿਤੇ ਉਹਨਾਂ ਨਾਲ ਹਿਸਾਬ ਕਿਤਾਬ ਜਾਂ ਕੋਈ ਪੈਸੇ ਲੈਣ ਆਇਆ ਵਾ। ਉੱਥੋਂ ਲੈਣ ਤੋਂ ਬਾਅਦ ਇਹ ਪਹੂਵਿੰਡ ਇਹਦਾ ਦੋਸਤ ਆ ਸੁਰਿੰਦਰ, ਉਹਦੇ ਘਰੇ ਬਹਿ ਗਿਆ। ਘਰੇ ਬਹਿ ਕੇ ਉੱਥੇ ਇਹਨੇ ਕਿਤੇ ਗੋਲੀ ਮਤਲਬ ਪਿਸਟਲ ਕੱਢਿਆ ਆਪਣਾ। ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਆ ਮੁੰਡੇ ਦੇ, ਜਿਹੜਾ ਅ, ਸੁਰਿੰਦਰ ਆ ਪਹੂਵਿੰਡ ਵਾਲਾ, ਉਹ ਵੀ ਦਾਖਲ ਆ, ਉਹ ਵੀ ਸੀਰੀਅਸ ਆ, ਉਹ ਅਮਨਦੀਪ ਹਸਪਤਾਲ ਦਾਖਲ ਆ। ਤੇ ਜਿਹੜਾ ਦੂਜਾ ਬੰਦਾ ਵਾ ਇਹ ਇਹਨੇ ਫਿਰ ਉਸ ਤੋਂ ਬਾਅਦ ਆਪਣੇ ਗੋਲੀ ਮਾਰ ਲਈ ਆ। ਤੇ ਮੌਕੇ ਤੇ ਪਹੁੰਚ ਕੇ ਸਾਰਾ ਤਫਤੀਸ਼ ਕੀਤੀ ਆ ਤੇ ਉਹਨਾਂ ਦਾ ਬਿਆਨ ਲਿਖ ਕੇ ਇਹਦੀ ਘਰ ਵਾਲੀ ਮਰਨ ਵਾਲੀ ਦੀ ਦਾ ਜੋ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਉਣ ਲੱਗੇ ਆ।
ਸਰ, ਇਹਦੇ ਵਿੱਚ ਕਿੰਨੇ ਕੁ ਜਾਣੇ ਇਨਵੋਲਵ ਨੇ ਜਿਹੜੇ?
ਇਹਦੇ ਇੱਕ ਹੁਣ ਸੁਸਾਈਡ ਨੋਟ ਵੀ ਸਾਹਮਣੇ ਆਇਆ ਵਾ, ਪੰਜ ਜਣਿਆਂ ਖਿਲਾਫ ਇਹਨੇ ਸੁਸਾਈਡ ਨੋਟ ਲਿਖਿਆ ਵਾ, ਤੇ ਪਰਮਜੀਤ ਆ, ਪ੍ਰਭਜੀਤ ਆ ਤੇ ਉਹਨਾਂ ਦੇ ਬੇਟੇ ਆ ਤਿੰਨ ਦੋਵਾਂ ਦੇ ਜੀ, ਦੋਵੇਂ ਭਰਾ ਵਾ ਪਰਮਜੀਤ ਤੇ ਪ੍ਰਭਜੀਤ।
ਪਰਚਾ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ ਜੀ, ਹਾਂਜੀ।
ਇਹਦੀ ਅਰੈਸਟ ਵੀ ਪਈ ਕੋਈ?
ਨਹੀਂ, ਅਰੈਸਟ ਨਹੀਂ ਪਈ ਅਜੇ। ਅਜੇ ਅਸੀਂ ਮਤਲਬ ਸ਼ੁਰੂ ਕਰਨ ਲੱਗੇ ਤਫਤੀਸ਼ ਸਾਰੀ ਤੱਥਾਂ ਦੇ ਆਧਾਰ ਤੇ ਕਰਕੇ ਫਿਰ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।